ਜੈ ਭਗਵਾਨ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਸਤਨਾਮ ਸਿੰਘ ਉਮਰਪੁਰਾ, ਨਵਾਂ ਪੰਜਾਬ ਜਥੇਬੰਦੀ ਪੰਜਾਬ ਪ੍ਰਧਾਨ, ਵਾਲਮੀਕ ਤੀਰਥ ਅੰਮ੍ਰਿਤਸਰ, ਵਾਈਸ ਪ੍ਰਧਾਨ ਪੰਜਾਬ। ਅੱਜ ਪਹੁੰਚੇ ਹਾਂ ਜੀ ਪਿੰਡ ਖਜਾਲਾ ਵਿਖੇ। ਉੱਥੇ ਆਪਣੇ ਜਿੰਨੇ ਵੀ ਐਸਸੀਬੀਸੀ ਭੈਣ ਭਰਾ ਨੇ, ਉਹਨਾਂ ਦਾ ਬਹੁਤ ਵੱਡਾ ਇਕੱਠ ਹੋਇਆ ਤੇ ਬਹੁਤ ਵਧੀਆ ਬਹਿ ਕੇ ਸਾਡੇ ਪੁਰਾਣੇ ਬਜ਼ੁਰਗਾਂ ਦੇ ਨਾਲ, ਸਾਡੇ ਭਰਾਵਾਂ ਦੇ ਨਾਲ, ਸਾਡੀਆਂ ਭੈਣਾਂ ਦੇ ਨਾਲ ਵਿਚਾਰ ਵਟਾਂਦਰਾ ਹੋਈ ਕਿ ਸਾਡੇ ਜਿਹੜੇ ਐਸਸੀਬੀਸੀ ਲੋਕ ਨੇ, ਇਹਨਾਂ ਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ ਰਹਿਣਾ ਚਾਹੀਦਾ ਆ ਤੇ ਜਿਹੜੀ ਅੱਜ ਕੱਲ੍ਹ ਲਹਿਰ ਚੱਲਣ ਡਈ ਆ ਨਸ਼ਿਆਂ ਦੀ, ਉਹਦੇ ਤੋਂ ਦੂਰ ਰਹਿਣਾ ਚਾਹੀਦਾ ਆ। ਤੇ ਮੈਂ ਅੱਜ ਮੇਰੇ ਨਾਲ ਰਣਜੀਤ ਸਿੰਘ ਦਕੋਆ, ਭਗਵਾਨ ਵਾਲਮੀਕੀ ਮਜ਼੍ਹਬੀ ਸਿੱਖ ਮੋਰਚੇ ਤੋਂ ਜ਼ਿਲ੍ਹਾ ਪ੍ਰਧਾਨ ਨੇ, ਬਹੁਤ ਵਧੀਆ ਇਹਨਾਂ ਦਾ ਮਾਣ ਸਤਿਕਾਰ ਹੈ ਸ਼੍ਰੀ ਹਰਗੋਬਿੰਦਪੁਰ ਹਲਕੇ ਦੇ ਵਿੱਚ। ਤੇ ਅੱਜ ਜਿਹੜੇ ਪਿੰਡ ਖਜਾਲਾ ਦੇ ਵਿੱਚ ਪਹੁੰਚੇ ਆ, ਸਾਡੇ ਵੀਰ ਵੀਰ ਜੀ ਹੋਣੀ ਅੱਜ ਇਹਨਾਂ ਨੂੰ ਸਰਕਲ ਊਧਨਵਾਲ ਦਾ ਪ੍ਰਧਾਨ ਨਿਯੁਕਤ ਕੀਤਾ ਤੇ ਗਿਆਰਾਂ ਮੈਂਬਰੀ ਕਮੇਟੀ ਗਠਿਤ ਕੀਤੀ ਆ। ਤੇ ਸਾਨੂੰ ਆਸ ਆ ਕਿ ਇਹ ਜਿਹੜੇ ਭਾਜੀ ਹੋਣੀ ਨੇ ਜਾਂ ਇਹਨਾਂ ਦੇ ਪਿੰਡ ਦੀ ਟੀਮ ਆ ਜਾਂ ਜਿਹੜੀ ਦੂਜੀ ਕਮੇਟੀ ਆ, ਇਹ ਬਹੁਤ ਹੀ ਵਧੀਆ ਢੰਗ ਦੇ ਨਾਲ ਆਪਣੇ ਏਰੀਏ ਦੇ ਵਿੱਚ ਕੰਮ ਕਰਨਗੇ, ਮਾੜੇ ਕੰਮਾਂ ਤੋਂ ਦੂਰ ਰਹਿ ਕੇ ਜਿਹੜਾ ਵੀ ਕੰਮ ਕਰਨਾ ਚੰਗਾ ਕਰਨਾ, ਕਿ ਜੋ ਕਿ ਸਾਡੀ ਜਿਹੜੀ ਜਥੇਬੰਦੀਆਂ ਵਾ ਇਹਨਾਂ ਨੂੰ ਕੋਈ ਬੁਰਾਈ ਦਾ ਸਾਹਮਣਾ ਨਾ ਕਰਨਾ ਪਵੇ ਤੇ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਕਿ ਜੋ ਸਾਡੀ ਜਿਹੜੀ ਜਥੇਬੰਦੀ ਦੇ ਜਿਹੜੇ ਜ਼ਿੰਮੇਵਾਰ ਬੰਦੇ ਨੇ ਉਹਨਾਂ ਨੂੰ ਕਿਸੇ ਦੇ ਅਗਾੜੀ ਸਿਰ ਝੁਕਾਉਣਾ ਪਵੇ। ਤੇ ਬਾਕੀ ਅਸੀਂ ਜਿੰਨੇ ਵੀ ਸਾਡੇ ਭੈਣ ਭਰਾ ਨੇ, ਸਾਡੇ ਜਿਹੜੇ ਯੰਗ ਨੇ ਮੁੰਡੇ, ਉਹਨਾਂ ਅਗਾੜੀ ਮੈਂ ਫੇਰ ਇਹੋ ਬੇਨਤੀ ਕਰੂੰਗਾ ਵੀ ਨਸ਼ਿਆਂ ਦਾ ਬਹੁਤ ਵੱਡਾ ਦਰਿਆ ਵਗ ਚੁੱਕਾ ਆ ਤੇ ਘਰਾਂ ਦੇ ਵਿੱਚ ਵੀ ਪਹੁੰਚ ਗਿਆ ਆ।
ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ
ਕੀ ਜੈ। ਅੱਜ ਦੇ ਜੋ ਪਿੰਡ ਖਜਾਲਾ ਦੇ ਵਿੱਚ ਭਗਵਾਨ ਵਾਲਮੀਕ ਮਜ਼੍ਹਬੀ ਸਿੱਖ ਮੋਰਚੇ ਵੱਲੋਂ ਨਵਾਂ ਪੰਜਾਬ ਜਥੇਬੰਦੀ ਵੱਲੋਂ ਨਵੀਂ ਕਮੇਟੀ ਦਾ, ਗਿਆਰਾਂ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਵਾ, ਜਿਸ ਵਿੱਚ ਗੁਰਪ੍ਰੀਤ ਸਿੰਘ ਨੂੰ ਸਰਕਲ ਪ੍ਰਧਾਨ ਬਣਾਇਆ ਗਿਆ ਵਾ ਤੇ ਸਾਨੂੰ ਪੂਰੀ ਆਸ ਵਾ ਇਹ ਆਪਣੀ ਜਿਹੜੀ ਨਵੀਂ ਕਮੇਟੀ ਬਣਾਈ ਗਈ ਆ, ਪੂਰੀ ਇਮਾਨਦਾਰੀ ਦੇ ਨਾਲ ਆਪਣੇ ਏਰੀਏ ਦੇ ਵਿੱਚ ਕੰਮ ਕਰੂਗੀ ਤੇ ਅੱਗੇ ਵਧੂਗੀ।
ਹੋਰ ਵੀ ਇਸ ਦੇ ਨਾਲ ਨਾਲ ਜਿਸ ਤਰ੍ਹਾਂ ਕਿ ਸਰਦਾਰ ਸਤਨਾਮ ਸਿੰਘ ਜੀ ਉਮਰਪੁਰਾ ਨੇ ਦੱਸਿਆ ਕਿ ਨੌਜਵਾਨਾਂ ਨੂੰ ਨਸ਼ੇ ਤੋਂ ਜਿਹੜਾ ਦੂਰ ਰਹਿਣਾ ਚਾਹੀਦਾ, ਜਿਹੜਾ ਨਸ਼ੇ ਦਾ ਕੋਹੜ ਸਾਡੇ ਪੰਜਾਬ ਦੇ ਵਿੱਚ ਸਾਡੀ ਪੰਜਾਬ ਦੀ ਜਵਾਨੀ ਨੂੰ ਖਾ ਰਿਹਾ ਵਾ, ਘਰਾਂ ਦੇ ਘਰ ਜਿਹੜੇ ਉਜਾੜ ਦਿੱਤੇ ਨੇ। ਤੇ ਬੜੀ ਹੈਰਾਨੀ ਦੀ ਗੱਲ ਵਾ, ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਨੇਰ ਪਾ ਰਿਹਾ ਤੇ ਉਸ ਨੂੰ ਅਸੀਂ ਚਿੱਟਾ ਕਹਿੰਦੇ ਆ। ਉਹਦਾ ਨਾਂ ਕੀ ਰੱਖਿਆ? ਚਿੱਟਾ। ਕਹਿੰਦੇ ਰੰਗਲਾ ਪੰਜਾਬ, ਰੰਗਲਾ ਪੰਜਾਬ ਮੇਰਾ ਫਿੱਕਾ ਪੈ ਗਿਆ, ਮੱਥੇ ਬਦਨਾਮੀ ਵਾਲਾ ਟਿੱਕਾ ਰਹਿ ਗਿਆ, ਰੁਲ ਗਈ ਜਵਾਨੀ ਦੁੱਧ ਮੱਖਣਾਂ ਨਾਲ ਪਾਲੀ, ਰੰਗ ਚਿਹਰੇ ਵਾਲਾ ਚੋਖਾ ਸਾਰਾ ਚਿੱਟਾ ਲੈ ਗਿਆ, ਰੰਗ ਚਿਹਰੇ ਵਾਲਾ ਚੋਖਾ ਸਾਰਾ ਚਿੱਟਾ ਲੈ
ਕੀ ਫਤਿਹ। ਜਿਹੜੇ ਮੇਰੇ ਵੀਰ ਭੈਣ ਭਰਾਵਾਂ ਨੇ ਮੈਨੂੰ ਜਥੇਬੰਦੀ ਵੱਲੋਂ, ਕਮੇਟੀ ਵੱਲੋਂ ਪ੍ਰਧਾਨ ਚੁਣਿਆ ਗਿਆ ਹੈ, ਮੈਂ ਇਸ ਦੀ ਆਪਣੇ ਤਨ ਮਨ ਦੇ ਨਾਲ ਪੂਰੀ ਸੇਵਾ ਕਰੂੰਗਾ।